ਜਿਸ ਮਾਲਕ ਨੇ ਪੈਦਾ ਕੀਤਾ, ਸ਼ੁਕਰਾਨੇ ਵੀ ਕਰਿਆ ਕਰੀਏ। ਜਿਸ ਦੇ ਰਾਹੀਂ ਦੁਨੀਆ ਡਿੱਠੀ, ਉਸ ਦੇ ਮਰਨੀ ਮਰਿਆ ਕਰੀਏ। ਇਸ ਸੂਰਜ ਦਾ ਤੇਜ ਵੀ ਫਿੱਕਾ ਪੈ ਜਾਣਾ ਇਸ ਰੂਹ ਦੇ ਅੱਗੇ। ਦਿਲ ਬਹਿਲਾਵਣ ਖਾਤਰ ਜੁਗਨੂੰ ਨਾ ਤਲੀਆਂ ਤੇ ਧਰਿਆ ਕਰੀਏ। ਅਸੰਖਾਂ ਥਾਵਾਂ ਸੁੰਨੀਆਂ ਪਈਆਂ ਦਿਲ ਦੇ ਨ੍ਹੇਰੇ ਕੋਠੇ ਵਾਂਗੂ। ਪਹੁੰਚ ਜਾਂਦਾ ਏ ਸੂਰਜ ਲੈ ਕੇ, ਐਵੇਂ ਫਿਕਰ ਨਾ ਕਰਿਆ ਕਰੀਏ। ਖਿੜ ਰਹੇ ਫੁੱਲਾਂ ਦੀ ਰੌਣਕ ਖਾਕ ਹੋਣੀ ਐ ਵੇਖੀਂ ਇੱਕ ਦਿਨ। ਬਿਨਸ ਜਾਣਗੇ ਖੇਡ ਤਮਾਸ਼ੇ, ਹਰ ਇੱਕ ਗੱਲ ਨੂੰ ਜਰਿਆ ਕਰੀਏ। ਇਸ ਖਲਾ ਦੇ ਅੰਦਰ ਵੇਖੀਂ ਕਿੰਨੀਆਂ ਚੁੱਪਾਂ ਚੁੱਪ ਹੋ ਗਈਆਂ। ਕੁਨ ਆਖੇ ਕੁੱਲ ਆਲਮ ਹੁੰਦਾ, ਉਸ ਰੱਬ ਤੋਂ ਡਰਿਆ ਕਰੀਏ। ਰੂਹ ਪੈਗੰਬਰ ਦੇ ਬੋਲਾਂ ਨੂੰ ਅੰਦਰ ਤੀਕ ਲੈ ਜਾਵੇ ਜੇਕਰ, ਜਿਸ ਨੇ ਪਾਕ ਮੁਹੱਬਤ ਸਾਜੀ, ਪ੍ਰੀਤ ਪਿਆਰ ਵਿੱਚ ਤਰਿਆ ਕਰੀਏ। ਜਿਸ ਮਾਲਕ ਨੇ ਪੈਦਾ ਕੀਤਾ, ਸ਼ੁਕਰਾਨੇ ਵੀ ਕਰਿਆ ਕਰੀਏ। ਜਿਸ ਦੇ ਰਾਹੀਂ ਦੁਨੀਆ ਡਿੱਠੀ, ਉਸ ਦੇ ਮਰਨੀ ਮਰਿਆ ਕਰੀਏ।